ਹਰਿਆਣਾ ਦੇ ਤਹਿਸੀਲਦਾਰ ਦੀ ਹੋਈ ਪਟਿਆਲਾ ਵਿਖੇ ਸੜਕ ਹਾਦਸੇ ਦੇ ਵਿੱਚ ਦਰਦਨਾਕ ਮੌਤ। ਪਟਿਆਲਾ ਭਵਾਨੀਗੜ੍ਹ ਬਾਈਪਾਸ ਦੇ ਖੇੜਾ ਜੱਟਾਂ ਨੇੜੇ ਕੱਲ੍ਹ ਦੇਰ ਰਾਤ ਇੱਕ ਭਿਆਨਕ ਐਕਸੀਡੈਂਟ ਹੋ ਗਿਆ, ਜਿਸ ਦੇ ਵਿੱਚ ਹਰਿਆਣਾ ਦੇ ਸਿਰਸਾ ਜ਼ਿਲ੍ਹੇ ਨਾਲ ਤਾਲੁਕਾਤ ਰੱਖਣ ਵਾਲੇ ਤਹਿਸੀਲਦਾਰ ਪਵਨੇਸ਼ ਕੁਮਾਰ ਅਤੇ ਸ਼ੁਭਮ ਨਾਮ ਦੇ ਨੌਜਵਾਨ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਗਈ।
ਮੈਂ ਨਿਰਮਲ ਏਐਸਆਈ ਚੌਂਕੀ ਡਕਾਲੇ ਲੱਗਾ ਹੋਇਆ। ਰਾਤੀ ਡਿਊਟੀ ਅਫਸਰ ਸੀ। ਕਰੀਬ 8-9 ਵਜੇ ਦਾ ਰਾਤ ਦਾ ਟਾਈਮ ਹੋਏਗਾ ਤੇ ਇੱਕ ਐਕਸੀਡੈਂਟ ਹੋਇਆ ਖੇੜੇ ਜੱਟਾਂ ਦੇ ਪੁਲ ਦੇ ਉੱਤੇ। ਉੱਥੇ ਤਹਿਸੀਲਦਾਰ ਸਾਹਿਬ ਸੀ ਵਿੱਚ ਭੁਵਨੇਸ਼ ਕੁਮਾਰ ਅਤੇ ਸ਼ੁਭਮ ਕੁਮਾਰ, ਮਤਲਬ ਕਿ ਇਹ ਹਰਿਆਣੇ ਦੇ ਰਹਿਣ ਵਾਲੇ ਸਰਸਾ ਜ਼ਿਲ੍ਹੇ ਦੇ, ਜਿਨ੍ਹਾਂ ਦਾ ਮਤਲਬ ਕਿ ਪਿੱਛੋਂ ਇਹ ਗੱਡੀ ਖਰਾਬ ਹੋਈ ਸੀ। ਪੈਂਚਰ ਲਵਾਉਣ ਤੋਂ ਬਾਅਦ ਜਦੋਂ ਗੱਡੀ 'ਚ ਬੈਠਣ ਲੱਗੇ, ਪਿੱਛੋਂ ਇੱਕ ਸਵਰਾਜ ਮਾਜ਼ਦਾ ਗੱਡੀ ਆਈ, ਉਹਨਾਂ ਦੋਨਾਂ ਨੂੰ ਹਿੱਟ ਕਰਕੇ ਲੈ ਗਈ ਤੇ ਹਿੱਟ ਕਰਨ ਨਾਲ ਉਹਨਾਂ ਦੀ ਡੈਥ ਹੋ ਗਈ।
ਸਰ, ਜਿਹੜੀ ਗੱਡੀ ਨੇ ਹਿੱਟ ਕਰਿਆ ਜੀ, ਉਹ ਕਿਹੜੀ ਗੱਡੀ ਸੀ?
ਗੱਡੀ ਸਵਰਾਜ ਮਾਜ਼ਦਾ ਗੱਡੀ ਹੈ ਜੀ। ਹਾਂਜੀ।
ਤੇ ਸਰ, ਕੋਈ ਡਰਾਈਵਰ ਦਾ ਪਤਾ ਲੱਗਿਆ?
ਡਰਾਈਵਰ ਮੌਕੇ ਦਾ ਫਾਇਦਾ ਲੈ ਕੇ ਭੱਜ ਗਿਆ, ਲੇਕਿਨ ਅਜੇ ਅਰੈਸਟ ਪਾਣੀ ਬਾਕੀ ਹੈ।
ਇਹ ਦੋਨੇ ਦੋਵੇਂ ਜਣੇ ਸੀ
ਇਹ ਦੋਨੇ ਲਗਭਗ, ਹਾਂ, ਇੱਕ ਹੋਰ ਸੀ ਨਾਲ ਕੋਈ ਡਰਾਈਵਰ ਗੱਡੀ ਨੂੰ ਚਲਾ ਰਿਹਾ, ਉਹਦੇ ਬਚਾਇਆ, ਲੇਕਿਨ ਇਹ ਦੋਨੇ ਵਿਚਾਰੇ ਦੀ ਡੈਥ ਹੋ ਗਈ। ਹਾਂਜੀ।
ਤੇ ਸਰ, ਹੁਣ ਕਿੱਦਾਂ ਦੀ ਕਾਰਵਾਈ ਕੀਤੀ ਹੈ?
ਮੁਕੱਦਮਾ ਦਰਜ ਕਰਿਆ ਜੀ, 129/25 ਮੁਕੱਦਮਾ ਦਰਜ ਕਰਿਆ ਜੀ ਐਕਸੀਡੈਂਟ ਦਾ ਜੀ।
ਸਰ, ਹੁਣ ਡੈੱਡ ਬੋਡੀ ਕਿੱਥੇ ਹੈ?
ਡੈੱਡ ਬੋਡੀ ਵਾਰਸਾਂ ਦੇ ਹਵਾਲੇ, ਪੋਸਟਮਾਰਟਮ ਤੋਂ ਬਾਅਦ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ।